ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਦਿਨ ਹੈਗਾ ਅੱਜ ਸ਼ਨੀਵਾਰ ਦਾ ਤੇ ਸਵੇਰ ਦਾ ਟਾਈਮ ਆ। ਤੇ ਇੱਥੇ ਆਪਾਂ ਬਣਾ ਰਹੇ ਸੀਗੇ ਜੀ ਰੋਟੀ, ਕਿਉਂਕਿ ਫਤਿਹ ਦੇ ਪਾਪਾ ਨੇ ਜਲਦੀ ਜਾਣਾ ਹੁੰਦਾ ਕੰਮ ਤੇ। ਤੇ ਪਹਿਲਾਂ ਆਪਾਂ ਰੋਟੀ ਬਣਾਉਣ ਲੱਗ ਗਏ ਸੀ ਇੱਥੇ। ਤੇ ਰੋਟੀ ਮੈਂ ਮੱਕੀ ਦੀ ਬਣਾ ਰਹੀ ਸੀਗੀ। ਤੇ ਮੱਕੀ ਦੀ ਰੋਟੀ ਤੇ ਵੈਸੇ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਜੀ। ਤੇ ਸਾਗ ਬਣਾਇਆ ਸੀ ਆਪਾਂ ਨੇ, ਪਰਸੋਂ ਬਣਾਇਆ ਸੀਗਾ ਸਾਗ, ਤੇ ਉਹ ਫਰਿੱਜ 'ਚ ਰੱਖਿਆ ਪਿਆ ਸੀ, ਉਸ ਨੂੰ ਤੜਕਾ ਲਾ ਲਿਆ ਸੀਗਾ ਆਪਾਂ ਨੇ। ਤੇ ਬਾਕੀ ਹੋਰ ਵੀ ਪਿਆ ਸੀ ਸਾਗ, ਕਿਉਂਕਿ ਡੇਲੀ ਡੇਲੀ ਤਾਂ ਫਿਰ ਸਾਗ ਵੀ ਨਹੀਂ ਖਾਧਾ ਜਾਂਦਾ, 2-3 ਦਿਨ ਡੰਗ ਦਾ ਤਾਂ ਬਣ ਹੀ ਜਾਂਦਾ ਗਾ। ਤੇ ਫਿਰ ਆਪਾਂ ਵਿੱਚ ਦੀ ਸਬਜ਼ੀ ਵਗੈਰਾ ਬਣਾ ਲਈਦੀ ਹੈਗੀ। ਤੇ ਹੁਣ ਆਪਾਂ ਤੜਕਾ ਲਾ ਲਿਆ ਸੀਗਾ ਸਾਗ ਨੂੰ। ਤੇ ਇੱਥੇ ਆਪਾਂ ਰੋਟੀ ਬਣਾ ਰਹੇ ਸੀਗੇ ਮੱਕੀ ਦੀ। ਮੱਕੀ ਦੀ ਰੋਟੀ ਤਾਂ ਜੀ ਸਾਗ ਨਾਲ ਹੀ ਵਧੀਆ ਲੱਗਦੀ ਹੈ। ਤੇ ਵੈਸੇ ਮੱਕੀ ਦੀ ਰੋਟੀ ਵਧੀਆ ਤਾਂ ਲੱਗਦੀ, ਟਾਈਮ ਬਹੁਤ ਲੱਗ ਜਾਂਦਾ ਗਾ, ਹੋਰ ਕੰਮ ਰਹਿ ਜਾਂਦੇ ਆਪਣੇ ਜੇ ਮੱਕੀ ਦੀ ਰੋਟੀ ਬਣਾਉਣ ਲੱਗ ਜਾਈਏ। ਤੇ ਇੱਥੇ ਜੀ ਆਪਾਂ ਆਟਾ ਗੁੰਨਿਆ ਹੋਇਆ ਸੀਗਾ, ਗੁੰਨ ਕੇ ਸਾਰਾ ਇਕੱਠਾ ਹੀ ਰੱਖ ਲਿਆ ਸੀਗਾ। ਤੇ ਕਈ ਭੈਣਾਂ ਤਾਂ ਨਾਲ ਦੀ ਨਾਲ ਥੋੜ੍ਹਾ ਥੋੜ੍ਹਾ ਆਟਾ ਗੁੰਨਦੀਆਂ ਰਹਿੰਦੀਆਂ, ਓਨਾ ਕੁ ਪੇੜਾ ਬਣਾ ਲੈਂਦੀਆਂ, ਇੱਕ ਦੋ ਰੋਟੀਆਂ ਦਾ ਆਟਾ ਗੁੰਨਦੀਆਂ ਜਿਵੇਂ। ਤੇ ਆਪਾਂ ਇਕੱਠਾ ਹੀ ਆਟਾ ਗੁੰਨ ਕੇ ਰੱਖ ਲਈਦਾ ਜੀ। ਆਪਾਂ ਵੀਡੀਓ ਵੀ ਸ਼ੇਅਰ ਕਰੀ ਹੈਗੀ ਮੱਕੀ ਦੀ ਰੋਟੀ ਬਣਾਉਣ ਦੀ। ਤੇ ਐਨ ਵਧੀਆ ਰੋਟੀ ਬਣਦੀ ਹੈ ਮੱਕੀ ਦੀ ਵੇਲ ਕੇ ਚੰਗੀ ਤਰ੍ਹਾਂ ਚਕਲੇ ਤੇ। ਤੇ ਇਹ 'ਚ ਆਪਾਂ ਨੂੰ ਨਾ ਲਿਫਾਫੇ ਦੀ ਲੋੜ ਪੈਂਦੀ ਹੈ, ਨਾ ਕਾਸੇ ਦੀ ਹੋਰ, ਤੇ ਵਧੀਆ ਨਰਮ ਰੋਟੀ ਬਣਦੀ ਹੈ, ਇਹ ਬਿਲਕੁਲ ਸੌਫਟ ਰੋਟੀ ਬਣਦੀ ਹੈ। ਤੇ ਸਾਰੀਆਂ ਰੋਟੀਆਂ ਐਨ ਫੁੱਲਦੀਆਂ ਵਧੀਆ। ਤੇ ਵੈਸੇ ਤਾਂ ਮੈਂ ਤਵੇ ਦੇ ਉੱਪਰ ਉੱਪਰ ਹੀ ਰਾੜਦੀ ਹੁੰਦੀ ਰੋਟੀ, ਤੇ ਮੱਕੀ ਦੀ ਰੋਟੀ ਮੈਂ ਗੈਸ ਤੇ ਰਾੜ ਲਈ, ਮੈਂ ਕਿਹਾ ਕਈ ਵਾਰ ਕੱਚੀ ਨਾ ਰਹਿ ਜੇ, ਤੇ ਨਹੀਂ ਤਾਂ ਮੈਂ ਤਵੇ ਦੇ ਉੱਪਰ ਉੱਪਰ ਹੀ ਰਾੜਦੀ ਹੁੰਦੀ ਕਣਕ ਦੀ ਰੋਟੀ ਤਾਂ ਡੇਲੀ। ਤੇ ਇੱਥੇ ਆਪਾਂ ਰੋਟੀ ਬਣਾ ਰਹੇ ਸੀਗੇ ਜੀ, ਤੇ ਨਾਲ ਇੱਧਰ ਸਾਗ ਤੜਕਿਆ ਹੋਇਆ ਸੀਗਾ, ਬਾਕੀ ਸਾਗ ਇੱਧਰ ਫਰਿੱਜ 'ਚ ਪਿਆ ਸੀਗਾ ਜੀ। ਤੇ ਬਹੁਤ ਟੇਸਟੀ ਬਣਿਆ ਹੋਇਆ ਸੀਗਾ ਸਾਗ ਆਪਣਾ। ਟਾਈਮ ਤਾਂ ਲੱਗ ਗਿਆ ਸੀਗਾ, ਉਹ ਤੇ ਵੀ ਸਾਰਾ ਦਿਨ ਹੀ ਲੱਗ ਗਿਆ ਸੀ ਸਾਗ ਬਣਾਉਣ ਤੇ, ਚੁੱਲ੍ਹੇ ਤੇ ਬਣਾਇਆ ਸੀਗਾ। ਤੇ ਮੱਕੀ ਰੋਟੀ ਤੇ ਤਾਂ ਜੀ ਇੰਨਾ ਟਾਈਮ ਲੱਗ ਜਾਂਦਾ, ਇੰਨੇ ਟਾਈਮ 'ਚ ਤਾਂ ਅਗਲਾ ਦੋ ਤਿੰਨ ਕੰਮ ਨਿਬੇੜੇ, ਬਹੁਤ ਟਾਈਮ ਲੱਗ ਜਾਂਦਾ। ਬਸ ਸਵਾਦ ਲੱਗਦੀ ਖਾਣ 'ਚ ਤੇ ਬਣਾਉਣ ਨੂੰ ਤਾਂ ਬਹੁਤ ਟਾਈਮ ਲੱਗ ਜਾਂਦਾ ਗਾ। ਤੇ ਸਾਗ ਨਾਲ ਹੀ ਵਧੀਆ ਲੱਗਦੀ ਮੱਕੀ ਰੋਟੀ। ਤੇ ਆਟਾ ਆਪਾਂ ਨੇ ਲਿਆ ਕੇ ਰੱਖਿਆ ਹੋਇਆ ਸੀਗਾ ਮੱਕੀ ਦਾ ਇਕੱਠਾ, 5 ਕਿਲੋ ਲੈ ਆਏ ਸੀਗੇ, ਤੇ ਮੈਂ ਤਾਂ ਕਰਕੇ ਬਣਾ ਲਈ ਇਸ ਟਾਈਮ ਵੀ। ਫਤਿਹ ਦੇ ਪਾਪਾ ਤਾਂ ਕਹਿੰਦੇ ਸੀ ਵੀ ਚੱਲ ਸ਼ਾਮ ਨੂੰ ਤਾਂ ਬਣਾਈ ਜਾਂਦੀ ਹੈ, ਇਸ ਵੇਲੇ ਵੀ ਟਾਈਮ ਲੱਗ ਜਾਂਦਾ ਸਵੇਰ ਵੇਲੇ ਵੀ ਕੰਮ ਤੇ ਜਾਣਾ ਗਾ, ਚਾਹੇ ਕਣਕ ਦੀ ਬਣਾ ਲਾ ਰੋਟੀ।
ਤੇ ਫਿਰ ਵੀ ਮੈਂ ਬਣਾਤੀ, ਮੈਂ ਕਿਹਾ ਫਿਰ ਆਟਾ ਖਰਾਬ ਹੋ ਜਾਂਦਾ ਪਿਆ ਪਿਆ। ਤੇ ਆਪਾਂ ਕੜਾਹੀ 'ਚ ਹੀ ਰੱਖ ਛੱਡਿਆ ਸੀਗਾ। ਵੈਸੇ ਤਾਂ ਮੈਂ ਕੁੱਕਰ 'ਚ ਬਣਾਇਆ ਸੀ ਸਾਗ ਤਾਂ ਚੁੱਲ੍ਹੇ 'ਤੇ, ਤੇ ਕੜਾਹੀ 'ਚ ਕੱਢ ਕੇ ਤੇ ਫਿਰ ਮੈਂ ਫਰਿੱਜ 'ਚ ਰੱਖਤਾ ਸੀਗਾ ਵੀ ਚੱਲ 2-3 ਦਿਨ ਚੱਲ ਜੂਗਾ ਸਾਗ, ਵਿੱਚ ਦੀ ਸਬਜ਼ੀ ਵਗੈਰਾ ਬਣਾ ਲਏ। ਤੇ ਇਹ ਆਟਾ ਗੁੰਨ ਕੇ ਤਿਆਰ ਕਰਿਆ ਹੋਇਆ ਸੀ ਮੈਂ ਤਿਆਰ, ਤੇ ਬਹੁਤ ਵਧੀਆ ਆਟਾ ਬਣ ਕੇ ਤਿਆਰ ਸੀਗਾ ਆਪਣਾ। ਤੇ ਰੋਟੀ ਤੋਂ ਬਾਅਦ, ਰੋਟੀ ਖਾ ਕੇ ਜੀ ਨਾਲ ਦੀ ਨਾਲ ਆਪਾਂ ਨੇ ਚਾਹ ਧਰ ਲਈ ਸੀ ਇੱਥੇ। ਗੈਸ ਵਗੈਰਾ ਸਾਫ਼ ਕਰਕੇ ਸਲੇਬ ਵਗੈਰਾ ਸਾਫ਼ ਕਰ ਲਈ ਸੀਗੀ ਤੇ ਚਾਹ ਨਾਲ ਦੀ ਨਾਲ ਰੱਖ ਲਈ ਸੀ, ਕਿਉਂਕਿ ਫਤਿਹ ਦੇ ਪਾਪਾ ਨੇ ਜਾਣਾ ਸੀਗਾ ਕੰਮ ਤੇ। ਤੇ ਹੁਣ ਤਾਂ ਜੀ ਸਰਦੀਆਂ 'ਚ ਤਾਂ ਡੇਲੀ ਬਸ ਰੋਟੀ ਤੋਂ ਮਗਰੋਂ ਚਾਹ ਹੋ ਜਾਂਦੀ 11 ਵਾਲੀ, ਕਿਉਂਕਿ ਟਾਈਮ ਬਹੁਤ ਛੇਤੀ ਹੋ ਜਾਂਦਾ ਤੇ ਨਾਲ ਦੀ ਨਾਲ ਹੀ ਚਾਹ ਦਾ ਟਾਈਮ ਹੋ ਜਾਂਦਾ ਰੋਟੀ ਤੋਂ ਬਾਅਦ। ਤੇ ਹੁਣ ਤਾਂ ਚਾਹ ਹੀ ਚੱਲਿਆ ਕਰੂਗੀ ਸਿਆਲ 'ਚ ਤਾਂ ਦੋ ਤਿੰਨ ਟਾਈਮ। ਤੇ ਇੱਥੇ ਹਜੇ ਮੇਰੇ ਭਾਂਡੇ ਪਏ ਸੀ ਰੋਟੀ ਵਾਲੇ, ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਬਾਅਦ 'ਚ ਮਾਂਜ ਲੂੰਗੀ ਭਾਂਡੇ, ਕਿਉਂਕਿ ਫਤਿਹ ਪਾਪਾ ਨੇ ਜਾਣਾ ਸੀਗਾ ਕੰਮ ਤੇ। ਤੇ ਫਿਰ ਮੈਂ ਤਾਂ ਕਰਕੇ ਪਹਿਲਾਂ ਚਾਹ ਬਣਾਉਣ ਲੱਗ ਗਈ ਸੀ। ਤੇ ਇਹ ਕੱਪੜੇ ਮੈਂ ਕੁਛ ਕੁ ਤਾਂ ਕੱਢਤੇ ਸੀਗੇ ਜੀ ਮਸ਼ੀਨ 'ਚੋਂ। ਰੋਟੀ ਬਣਾਉਣ ਤੋਂ ਪਹਿਲਾਂ ਮੈਂ ਪਾਏ ਸੀਗੇ ਮਸ਼ੀਨ 'ਚ ਇਹ ਕੱਪੜੇ, ਤੇ ਮੈਨੂੰ ਐ ਸੀ ਵੀ ਪਹਿਲਾਂ ਪਹਿਲਾਂ ਮੈਂ ਜਲਦੀ ਧੋ ਦਾਂ। ਤੇ ਰੋਟੀ ਬਣਾਉਣ ਤੋਂ ਪਹਿਲਾਂ ਪਹਿਲਾਂ ਮੈਂ ਇਹ ਕੱਪੜੇ ਧੋਤੇ ਸੀਗੇ ਸਾਰੇ। ਤੇ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਜੀ ਡੇਲੀ, ਕੱਪੜੇ ਹੀ ਕੱਪੜੇ ਹੋ ਜਾਂਦੇ ਆ। ਹਜੇ ਤਾਂ ਚਲੋ ਮਸ਼ੀਨਾਂ ਦਾ ਸਹਾਰਾ ਗਾ, ਸੁਕਾ ਸਕੂ ਦਿੰਦੀਆਂ ਥੋੜ੍ਹੇ ਬਹੁਤੇ, ਤੇ ਹੁਣ ਗਾਹਾਂ ਗਾਹਾਂ ਤਾਂ ਸੁਕਾਉਣੇ ਵੀ ਮੁਸ਼ਕਲ ਹੋ ਜਾ ਕਰਨਗੇ ਇੰਨੇ ਇੰਨੇ ਕੱਪੜੇ। ਤੇ ਆਪਣੇ ਛੋਟੇ ਕਾਕੇ ਦੇ ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ, ਉਹਦਾ ਕਰਕੇ ਜ਼ਿਆਦਾ ਹੋ ਜਾਂਦੇ ਕੱਪੜੇ। ਬਹੁਤ ਕੱਪੜੇ ਕਰਦਾ ਛੋਟਾ ਜਿਹਾ ਕਾਕਾ। ਤੇ ਚਾਦਰਾਂ ਚੂਦਰਾਂ ਧੋਤੀਆਂ ਸੀਗੀਆਂ, ਤੇ ਹਜੇ ਹੋਰ ਵੀ ਕੱਪੜੇ ਪਏ ਸੀਗੇ ਜੀ ਮਸ਼ੀਨ 'ਚ। ਤੇ ਕੇਰਾਂ ਮੈਂ ਇੰਨੇ ਕੁ ਕੱਪੜੇ ਪਾਏ ਸੀਗੇ ਸੁੱਕਣੇ, ਫਿਰ ਚਾਹ ਪੀਣ ਲੱਗ ਗਏ ਸੀਗੇ ਅਸੀਂ। ਤੇ ਬਾਕੀ ਹਜੇ ਹੋਰ ਕੱਢ ਕੇ ਲਿਆਉਣੇ ਸੀ ਕੱਪੜੇ। ਪਹਿਲਾਂ ਮੈਂ ਆਖਿਆ ਚਾਹ ਠੰਡੀ ਹੋ ਜੂਗੀ, ਚਾਹ ਪੀ ਲਈਏ। ਤੇ ਆਹ ਫਤਿਹ ਦੇ ਪਾਪਾ ਨੇ ਲਿਆ ਕੇ ਦਿੱਤਾ ਟਰੈਕਟਰ ਫਤਿਹ ਨੂੰ ਗੋਪਾਲ ਮੋਚਨ ਤੋਂ। ਗੋਪਾਲ ਮੋਚਨ ਮੇਲੇ ਤੇ ਗਏ ਸੀ, ਇੱਕ ਗੱਡੀ ਲਿਆ ਕੇ ਦਿੱਤੀ, ਇੱਕ ਇਹ ਵਾਲਾ ਟਰੈਕਟਰ ਆ ਗੱਡੀ ਕੋਲੇ ਲਈ ਬੈਠਾ ਇਹ। ਤੇ ਇਹ ਸਾਡੇ ਭੂਆ ਜੀ ਆਏ ਹੋਏ ਆ, ਬੈਠੇ ਆ, 2-3 ਦਿਨ ਹੋ ਗਏ ਇਹਨਾਂ ਨੂੰ ਆ ਲੈ ਕੇ ਆਏ ਸੀ ਫਤਿਹ ਦੇ ਪਾਪਾ। ਉਹਨਾਂ ਨੇ ਜਾਣਾ ਸੀ ਮੇਲੇ ਤੇ, ਤਾਂ ਕਰਕੇ ਸਾਡੇ ਕੋਲ ਛੱਡਿਆ ਸੀਗਾ ਬੂਆ ਨੂੰ। ਤੇ ਇੱਧਰ ਫਤਿਹ ਬੈਠਾ ਸੀਗਾ, ਇਹਦੇ ਹਜੇ ਮੈਂ ਜੂੜਾ ਕਰਨਾ ਸੀ। ਪਹਿਲਾਂ ਸਵੇਰੇ ਕੰਮ ਬਹੁਤ ਹੋ ਜਾਂਦੇ ਇਕੱਠੇ, ਤੇ ਇੱਕੋ ਲੱਤ ਤੇ ਸੱਟ ਵਰਵਾਈ ਬੈਠਾ, ਤੇ ਉਹਦਾ ਕਰਕੇ ਐਂ ਹੋ ਗਿਆ ਉਹ ਤਾਂ 10-12 ਦਿਨਾਂ 'ਚ, 10-12 ਦਿਨ ਹੋ ਗਏ ਸੱਟ ਵੱਜੀ ਨੂੰ, ਤੇ ਬਹੁਤ ਜ਼ਿਆਦਾ ਉਹਦੀ ਤਕਲੀਫ ਹੁੰਦੀ ਹੈ ਇਹਨੂੰ, ਤਕਲੀਫ ਦਾ ਕਰਕੇ ਲਿੱਸਾ ਜਿਹਾ ਹੋ ਗਿਆ। ਤੇ ਇੱਥੇ ਆਪਾਂ ਪਾ ਲਈ ਸੀਗੀ ਚਾਹ ਗਲਾਸਾਂ 'ਚ। ਚਾਹ ਆਪਣੀ ਠੰਡੀ ਹੋ ਗਈ ਸੀਗੀ ਜੀ। ਤੇ ਚਾਹ ਬਿਨਾਂ ਤਾਂ ਸਿਆਲਾਂ 'ਚ ਗੱਡੀ ਨਹੀਂ ਚੱਲਦੀ, ਸਾਰੇ ਚਾਹ ਤੇ ਹੀ ਚੱਲਦੇ ਆ ਸਿਆਲਾਂ 'ਚ ਤਾਂ ਪਿੰਡਾਂ ਵਾਲੇ ਤਾਂ ਜੀ। ਬਸ ਦੋ ਤਿੰਨ ਟਾਈਮ ਚਾਹ ਚਾਹ ਹੋਵੇ।
ਤੇ ਬਸ ਚਾਹ ਦੇ ਸਿਰ ਤੇ ਹੀ ਆ ਜੀ। ਹੋਰ ਇਹ ਆਪਾਂ ਬਾਹਰ ਧੋਵਾਂਗੇ ਮਸ਼ੀਨ ਤੋਂ। ਤੇ ਫਤਿਹ ਦੀ ਟੀ-ਸ਼ਰਟ ਆ ਆਹ ਔਰੇਂਜ ਕਲਰ ਦੀ, ਇਹਦਾ ਵੀ ਕਲਰ ਨਿਕਲਦਾ ਗਾ। ਤੇ ਆ ਬਲੈਕ ਛੋਟੇ ਕਾਕੇ ਦੀ ਹੈਗੀ ਤੇ ਇਹਦਾ ਵੀ ਕਲਰ ਨਿਕਲਦਾ ਗਾ, ਤਾਂ ਕਰਕੇ ਆਪਾਂ ਬਾਕੀ ਕੱਪੜਿਆਂ ਨਾਲ ਨਹੀਂ ਧੋਂਦੇ ਇਹਨਾਂ ਨੂੰ। ਤੇ ਇਹ ਰਹਿੰਦੇ ਆ ਹਜੇ ਕੱਪੜੇ ਧੋਣ ਵਾਲੇ, ਤੇ ਇੱਧਰ ਪਾਏ ਪਏ ਆ ਹਜੇ ਹੋਰ ਵੀ, ਤੇ ਇਹ ਵੀ ਕੱਢਦੀ ਆ ਮੈਂ ਕੱਪੜੇ। ਅਸੀਂ ਮਸ਼ੀਨ ਬੰਦ ਕਰਤੀ ਸੀ, ਮੈਂ ਚਾਹ ਪੀਣ ਲੱਗ ਗਈ ਸੀ। ਤੇ ਉਧਰ ਉਹਨੇ ਸਾਰੇ ਕੱਪੜੇ ਆਪਾਂ ਨੇ ਕੱਢ ਤੇ ਸਾਰੇ ਤਿੰਨ ਤਣੀਆਂ ਭਰ ਕੇ। ਬਹੁਤ ਜ਼ਿਆਦਾ ਕੱਪੜੇ ਹੋ ਜਾਂਦੇ ਆ ਜੀ, ਤੇ ਸੁਕਾਉਣੇ ਵੀ ਮੁਸ਼ਕਲ ਹੋ ਜਾ ਕਰਨਗੇ ਹੁਣ ਤਾਂ ਇਹ। ਤੇ ਹੁਣ ਮੈਂ ਕੱਢਣ ਲੱਗੀ ਸੀਗੀ ਕੱਪੜੇ, ਕਿਉਂਕਿ ਫਿਰ ਟਾਈਮ ਨਾਲ ਧੋਤੇ ਜਾਣ ਤਾਂ ਹੀ ਵਧੀਆ ਰਹਿੰਦੇ ਕੱਪੜੇ ਤਾਂ। ਫਿਰ ਧੁੱਪ ਧੱਪ ਚੱਲ ਜਾਂਦੀ ਹੈਗੀ, ਜਿਹੜੇ ਮਾੜੇ ਮੋਟੇ ਸੁੱਕਣੇ ਹੁੰਦੇ ਕੁਛ ਤਾਂ ਮਸ਼ੀਨ 'ਚ ਸੁੱਕ ਹੀ ਜਾਂਦੇ ਹੈਗੇ। ਤੇ ਇੰਨੇ ਵੀ ਨਹੀਂ ਮਸ਼ੀਨ 'ਚ ਸੁੱਕਦੇ ਇਹ, ਬਾਹਰ ਧੁੱਪ ਤਾਂ ਲਵਾਉਣੀ ਪੈਂਦੀ ਇਹਨਾਂ ਨੂੰ। ਤੇ ਬੈਂਗਣੀ ਤੋੜੂੰਗੀ ਮੈਂ ਕੱਪੜੇ ਧੋਣ ਤੋਂ ਬਾਅਦ। ਤੇ ਜੇਕਰ ਵੀਡੀਓ ਚੰਗੀ ਲੱਗਦੀ ਹੈ ਜੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿੱਦਾਂ ਦੀ ਲੱਗਦੀ ਆ। ਤੇ ਕੰਮ ਤਾਂ ਜੀ ਆਪਣੇ ਸਾਰਾ ਦਿਨ ਮੁੱਕਦੇ ਹੀ ਨਹੀਂ ਹੈਗੇ ਸਰਦੀਆਂ 'ਚ, ਦਿਨ ਛੋਟੇ ਹੋ ਗਏ ਨਾ ਤਾਂ ਕਰਕੇ। ਤੇ ਆਹ ਫਤਿਹ ਦਾ ਟਰੈਕਟਰ ਦੇਖ ਲਓ ਕਿੱਡਾ ਸੋਹਣਾ। ਟਰੈਕਟਰ ਦੀ ਫੋਟੋ ਲਾ ਦੂੰਗੀ ਮੈਂ ਮੂਹਰੇ।
ਲਾ ਦੇ।